ਫਰੀਦਾ ਅਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਸਾਖ ਪਕੰਦੀ ਆਈਆਂ, ਹੋਰ ਕਰੇਂਦੀ ਵੰਨ।
ਉਹ ਕਹਿੰਦਾ ਜ਼ਬਾਨੀ ਕਲਾਮੀ ਮੈਂ ਸੁਣੀ ਸੁਣਾਈ ਗੱਲ ਨਹੀਂ ਕਹਿੰਦਾ ਇਹ। ਸ਼ੱਕਰ ਹੋਈ ਵਿਸ, ਮੈਂ ਦੇਖ ਕੇ ਕਹਿ ਰਿਹਾ ਗੱਲ।
ਫਰੀਦਾ ਅੱਖੀ ਦੇਖ ਪਤੀਣੀਆਂ,
ਜਦ ਮੈਂ ਦੇਖ ਲਿਆ ਤਾਂ ਅੱਖਾਂ ਨੂੰ ਵਿਸ਼ਵਾਸ ਆਇਆ ਵੀ ਬਿਲਕੁਲ ਜ਼ਹਿਰ ਹੈ। ਇਹ ਸੁਣੀ ਸੁਣਾਈ ਗੱਲ ਨਹੀਂ ਹੈ ਮੇਰੀ, ਇਹ ਕਹੀ ਹੋਈ। ਅੱਖੀ ਦੇਖ ਪਤੀਣੀਆਂ, ਜਦ ਦੇਖ ਲਿਆ ਅੱਖਾਂ ਨੇ ਜਦ ਵਿਸ਼ਵਾਸ ਕੀਤਾ, ਜਦ ਸਾਰਾ ਕੁਝ ਸਮਝ ਲਿਆ ਫਿਰ ਵਿਸ਼ਵਾਸ ਕੀਤਾ। ਮੈਂ Gurbani ਤੇ ਏਦਾਂ ਵਿਸ਼ਵਾਸ ਨਹੀਂ ਕਰ ਲਿਆ, ਮੈਂ ਪ੍ਰੈਕਟੀਕਲ ਕਰਕੇ ਵਿਸ਼ਵਾਸ ਕੀਤਾ, ਮੈਂ ਖੋਜ ਕਰਕੇ ਵਿਸ਼ਵਾਸ ਕੀਤਾ, ਮੈਂ ਸਮਝ ਕੇ ਵਿਸ਼ਵਾਸ ਕੀਤਾ। ਓਨਾ ਚਿਰ ਵਿਸ਼ਵਾਸ ਆਇਆ ਹੀ ਨਹੀਂ, ਮਨ ਵਿਸ਼ਵਾਸ ਕਰਦਾ ਹੀ ਨਹੀਂ, ਅੱਖਾਂ ਓਨਾ ਚਿਰ ਪਤੀਜਦੀਆਂ ਹੀ ਨਹੀਂ ਹੈ, ਬੁੱਧੀ ਓਨਾ ਚਿਰ, ਬੁੱਧੀ ਅੱਖਾਂ ਨਾ ਅੱਖੀ, ਅਕਲ ਓਨਾ ਚਿਰ ਮੰਨਦੀ ਉਹ ਨਹੀਂ ਜਿੰਨਾ ਚਿਰ ਬਿਲਕੁਲ ਸਮਝ ਨਹੀਂ ਲੈਂਦੀ, ਦੇਖ ਨਹੀਂ ਲੈਂਦੀ। ਅੱਖੀਂ ਦੇਖ ਪਤੀਣੀਆਂ, ਅੱਖਾਂ ਨੇ ਦੇਖ ਕੇ ਅੱਗੇ ਮੌਤ ਖੜੀ ਦੇਖ ਕੇ ਤਾਂ ਮੰਨੀਆਂ ਨੇ ਵੀ ਵਾਪਸ ਮੁੜਿਆ, ਤਾਂ ਉੱਥੇ ਰੁਕਿਆ ਵੀ ਅੱਗੇ ਤਾਂ ਮੌਤ ਹੈ ਹੀ ਹੈ, ਦੀਦੀ ਉਹ ਸਾਫ ਦੀਦੀ ਹੈ ਵੀ ਮੈਂ ਹੁਣ ਦੇਖਣ ਲੱਗੀ ਹੈ, ਜਿਹਨੇ ਹਥਿਆਰ ਬਣਾ ਲਏ ਤਾਂ ਮੌਤ ਹੈ। ਹੁਣ ਕਾਹਤੇ ਦੇਖਣ ਲੱਗੀ, ਪਹਿਲਾਂ ਕਿਉਂ ਨਹੀਂ ਦੇਖੀ? ਪਹਿਲਾਂ ਨਹੀਂ ਦੇਖਦੀ ਹੁੰਦੀ, ਨੇੜੇ ਜਾ ਕੇ ਦਿਖਦੀ ਹੈ। ਅੱਖੀਂ ਦੇਖ ਪਤੀਣੀਆਂ,
ਸੁਣ ਸੁਣ ਰੀਣੇ ਕੰਨ।
ਸੁਣੀ ਗਏ ਸੁਣੀ ਗਏ ਸੁਣੀ ਗਏ, ਕੰਨ ਵੀ ਭਰ ਗਏ ਸੁਣ ਕੇ ਵੀ ਗੱਲ ਬਿਲਕੁਲ ਠੀਕ ਹੈ। ਕੰਨਾਂ ਦੀ ਵੀ ਤਸੱਲੀ ਹੋ ਗਈ, ਰੱਜ ਗਏ ਕੰਨ ਪੂਰੇ ਰੱਜ ਗਏ, ਕੋਈ ਸੁਣਨ ਵਾਲੀ ਐਸੀ ਗੱਲ ਸ਼ੰਕਾ ਵਾਲੀ ਨਹੀਂ ਰਹਿ ਗਈ ਕਿ ਜਿਹੜੀ ਪੱਖ ਤੋਂ ਸੁਣੀ ਨਾ ਹੋਵੇ। ਜੋ ਗੱਲ ਗਿਆਨ ਦੀ ਧੂੜ ਇੰਨੀ ਪੈ ਗਈ ਕੰਨਾਂ ਦੇ ਵਿੱਚ, ਭਰ ਗਏ। ਰੀਣ ਹੁੰਦੀ ਹੈ ਬਹੁਤ ਬਰੀਕ, ਜਿਹੜੀ ਰੀਣ ਹੁੰਦੀ ਹੈ ਨਾ, ਹੁੰਦੀ ਹੈ ਉਹ ਤੂੜੀ ਦੀ ਬਣਦੀ ਹੈ ਰੀਣ, ਪਰ ਉਹਦੀ ਪਛਾਣ ਨਹੀਂ ਹੁੰਦੀ ਕੀ ਚੀਜ਼ ਹੈ, ਵੀ ਪੱਤੇ ਦੀ ਬਣੀ ਹੈ, ਬੱਲ ਦੀ ਬਣੀ ਹੈ, ਕਾਹਦੀ ਬਣੀ ਹੈ। ਬਹੁਤ ਚੀਜ਼ਾਂ ਦੀ ਇਕੱਠੀ ਹੋ ਕੇ ਬਣਦੀ ਹੈ। ਬਹੁਤ ਸਾਰੇ ਗਿਆਨ ਇਕੱਠੇ ਕਰਕੇ ਜਦ ਮਿਲਾ ਕੇ ਸਮਝਾਏ ਤਾਂ ਸਮਝ ਆ ਗਈ ਗੱਲ ਵੀ ਗੱਲ ਠੀਕ ਹੈ। ਰੀਣੇ ਕੰਨ ਹਾਂਜੀ
ਸਾਖ ਪਕੰਦੀ ਆਈਆ, ਹੋਰ ਕਰੇਂਦੀ ਵੰਨ।
ਸਾਖ ਪਕੰਦੀ ਆਈਆਂ, ਸਾਖ ਜਿਹੜੀ ਸੀਗੀ ਉਹ ਪੱਕ ਗਈ, ਅਕਲ ਪੱਕ ਗਈ ਮੇਰੀ, ਹੁਣ ਮੰਨ ਲਈ ਗੱਲ, ਪਕੰਦੀ ਆਈਆਂ। ਜਦ ਸਾਖ
ਹੋਰ ਕਰੇਂਦੀ ਵੰਨ।
ਉਹਦਾ ਰੰਗ ਰੂਪ ਬਦਲ ਗਿਆ, ਵੰਨ ਬਦਲ ਗਿਆ, ਕੱਚੀ ਨਹੀਂ ਹੈਗੀ ਕੋਈ, ਕੱਚੀ ਨਹੀਂ ਹੈ, ਉਹਦਾ ਵੰਨ ਬਦਲ ਗਿਆ।
ਮੇਰੀ ਜਿਹੜੀ ਸ਼ਾਖ ਸੀ ਨਾ, ਤਰਬਰ ਏਕ ਅਨੰਤ ਡਾਰ ਸਾਖਾ, ਉਹ ਪਪੱਤਰ ਰਸ ਭਰੀਆ, ਇਹ ਅੰਮ੍ਰਿਤ ਕੀ ਬਾੜੀ ਹੈ ਰੇ, ਤਿਨ ਹਰ ਪੂਰੇ ਕਰੀਆ। ਜਾਣੀ ਜਾਣੀ ਰੇ ਰਾਜਾ ਜਾਂ ਰਾਜ ਕੀ ਰਾਮ ਜਾਂ ਰਾਮ ਕੀ ਕਹਾਣੀ ਜਾਣ ਲਈ, ਫੇਰ ਸਾਖ ਪੱਕੀ ਹੈ।
ਰਾਮ ਕੀ ਕਹਾਣੀ। ਸਾਖ ਪਕੰਦੀ ਹੋ ਗਈ।
ਜਾਂ ਰਾਜਾ ਰਾਮ ਕੀ ਕਹਾਣੀ ਸਮਝ ਲਈ, ਫੇਰ ਸਾਖ ਪੱਕੀ ਹੈ। ਜਾਣੀ ਜਾਣੀ ਰੇ ਰਾਜਾ ਰਾਮ ਕੀ ਕਹਾਣੀ, ਅੰਤਰ ਗਿਆਨ ਜੋਤ, ਅੰਤਰ ਜੋਤ ਗਿਆਨ ਪ੍ਰਗਾਸਾ, ਕਿਨ ਗੁਰਮੁਖ ਬਿਰਲੇ ਜਾਣੀ। ਉਹ ਗੁਰਮੁਖ ਬਿਰਲਾ ਸੀ ਇਹ, ਇਹਨੇ ਜਾਣੀ ਹੈ। ਉਹਨਾਂ ਜੋ ਸੀ ਇਹ ਜਿਹੜਾ Kabir ਕਹਿੰਦਾ ਕਿਨ ਗੁਰਮੁਖ ਬਿਰਲੇ ਉਹ ਸੀ ਇਹ ਜਾਣ ਲਈ ਪੱਕ ਗਿਆ।
ਜਾਣੀ।
ਪੱਕੀ ਜਾਂ ਸਾਖ ਹੁੰਦੀ ਹੈ, ਪੱਕੀ ਬਾਣੀ ਫਿਰ ਚੱਲਦੀ। ਜੇ ਸ਼ਾਖ ਪੱਕੀ ਹੈ, ਫਲ ਵੀ ਪੱਕਾ ਲੱਗੂਗਾ। ਫਲ ਪੱਕੀ ਸਾਖ ਨੂੰ ਲੱਗਦਾ। ਜੇ ਸਾਖ ਕੱਚੀ ਹੁੰਦੀ ਹੈ ਤਾਂ ਜੋ ਫੁੱਲ ਵੀ ਨਹੀਂ ਲੱਗਦਾ ਪਹਿਲਾਂ। ਸ਼ਾਖ ਜਦ ਨਰਮ ਹੈ ਨਾ, ਛੋਟੇ ਛੋਟੇ ਪੱਤੇ ਨਵੇਂ ਨਵੇਂ ਫੁੱਟਦੇ ਨੇ, ਉਹ ਤਾਂ ਫੁੱਲ ਵੀ ਨਹੀਂ ਲੱਗਦਾ। ਜੋ ਪੱਤੇ ਵੀ ਪੱਕ ਜਾਂਦੇ ਨੇ, ਸਾਖ ਵੀ ਪੱਕ ਜਾਂਦੀ ਹੈ, ਪੱਤੇ ਫਿਰ ਵੱਧਦੇ ਨਹੀਂ, ਕਿਹੜੇ ਹੋਰ ਰੂਪ ਹੋ ਜਾਂਦਾ ਉਹਦਾ। ਫਿਰ ਫੁੱਲ ਨਿਕਲਦੇ ਨੇ, ਕਿਤੇ ਫੁੱਲ ਝੜਦੇ ਨੇ ਤਾਂ ਕਿਤੇ ਫਲ ਬਣਦਾ। ਪੱਕੀ ਸਾਖ ਤੇ ਫਲ ਲੱਗਦਾ, ਜਿਹੜੀ ਨਵੀਂ ਸਾਖ ਹੈ ਜੋ ਚੱਲਦੀ ਉਹ ਤੇ ਫਲ ਔਰ ਫੁੱਲ ਨਹੀਂ ਲੱਗਦੇ ਹੁੰਦੇ। ਸਾਖ ਪਕੰਦੀ ਆਈਆਂ
ਹੋਰ ਕਰੇਂਦੀ ਵੰਨ।
ਹੋਰ ਕਰੇਂਦੀ ਬੰਨ। ਉਹ ਜਿਹੜੀ ਨਵੀਂ ਨਵੀਂ ਸਾਖ ਹੁੰਦੀ ਹੈ, ਛੋਟਾ ਜਿਹਾ ਪੱਤਾ ਹੁੰਦਾ ਨਾ, ਉਹਦੇ ਨਾਲ ਇਹਦਾ ਰੂਪ ਬਦਲ ਗਿਆ। ਹੁਣ ਛੋਟਾ ਜਿਹਾ ਪੱਤਾ ਨਾ, ਪੱਤਾ ਵੱਧਦਾ, ਕੱਚੀ ਜੀ ਕੱਚੇ ਜਿਹੇ ਪੱਤੇ ਹੁੰਦੇ ਨੇ, ਉਹ ਨਹੀਂ ਹੈ। ਹੁਣ ਇਹਦਾ ਵੰਨ ਬਦਲ ਗਿਆ, ਹੋਰ ਕਰੇਂਦੀ ਵੰਨ।